ਸਿਰਫ ਐਂਟਰਟੇਨਮੈਂਟ ਚੈਨਲ ਆ, ਜਿਵੇਂ ਮੀਡੀਆ ਨੂੰ ਉਹਨਾਂ ਨੇ ਕੋਈ ਕੋਈ ਗੱਲ ਦੇਣੀ ਹੁੰਦੀ ਆ, ਕੋਈ ਲਾਈਨ, ਉਹ ਉਹਦਾ ਕੰਮ, ਉਹਨਾਂ ਨੂੰ ਲੋਕਾਂ ਨਾਲ ਨਹੀਂ ਮਤਲਬ। ਪੰਜਾਬ ਪ੍ਰਭਾਰੀ ਨੇ ਤੇ ਦਿੱਲੀ ਦੇ ਪ੍ਰਧਾਨ ਨੇ, ਅੱਜ ਦੋਨੋਂ ਜੱਫੀਆਂ ਪਾ ਕੇ ਸਾਰਾ ਦਿਨ ਦਿੱਲੀ 'ਚ ਕੰਪੇਨ ਕਰ ਰਹੇ ਆ। ਲੋਕ ਉਹਨਾਂ ਨੂੰ ਪ੍ਰਚਾਰ ਜਾਂ ਲੋਕ ਉਹਨਾਂ ਦਾ ਕੀ ਕਰਨਗੇ? 2 ਤਰੀਕ ਨੂੰ ਉਹਨਾਂ ਨੇ ਦੁਬਾਰਾ ਜਾ ਕੇ ਉਹੀ 10 ਨੰਬਰ ਬੈਰਕ, 10 ਨੰਬਰੀ ਜਿਵੇਂ ਜਾਂਦਾ ਹੁੰਦਾ, ਉਹਨਾਂ ਨੇ ਜੇਲ੍ਹ ਚਲੇ ਜਾਣਾ। ਹੁਣ ਕਾਹਦਾ ਪ੍ਰਚਾਰ? ਇਸ ਵੇਲੇ 9000 ਕਰੋੜ ਰੁਪਈਆ ਦਾ ਡਾਕਾ ਮਾਰਨ ਤੋਂ ਬਾਅਦ ਉਹ ਇੱਥੇ ਆ ਰਹੇ ਆ। ਉਹਨਾਂ ਦੀ ਸੱਜੀ ਬਾਂਹ ਕੇਜਰੀਵਾਲ, ਉਹ ਭੱਜਿਆ ਹੋਇਆ। ਫਿਰ ਦੋਨਾਂ ਨੇ ਉਰੇ ਆ ਕੇ ਲੋਕਾਂ ਨੂੰ ਝੂਠ ਬੋਲਣਾ, ਗੁੰਮਰਾਹ ਕਰਨਾ ਹੈ, ਇੱਕ ਦੂਜੇ ਦੇ ਖਿਲਾਫ ਬੋਲਣਾ ਹੈ। ਅੱਜ ਕੇਸ ਤੁਹਾਡੇ ਤੇ ਥੋੜੀ ਹੈ, ਤੁਸੀਂ ਤਾਂ ਜੇਲ੍ਹ 'ਚ ਜਾ ਕੇ ਆਏ ਹੋ, 10 ਮਹੀਨੇ ਜੇਲ੍ਹ 'ਚ ਰਹੇ ਹੋ ਤੇ ਤੁਹਾਡੇ ਉੱਤੇ ਉਹ ਕੇਸ ਚੱਲ ਰਹੇ ਆ। ਮੈਨੂੰ ਕੀ ਕਹਿੰਦੇ ਹੋ? ਨਾਲੇ ਤੁਹਾਡੀ ਕਾਂਗਰਸ ਪਾਰਟੀ ਆ। ਇੱਥੇ ਜਦੋਂ ਪਹੁੰਚਣਾ ਹੈ ਪੰਜਾਬ 'ਚ ਤਾਂ ਅਲੱਗ-ਅਲੱਗ ਹੋ ਜਾਣਾ। ਇਹ ਲੋਕਾਂ ਨੂੰ ਗੁੰਮਰਾਹ ਕਰਨਾ ਨਹੀਂ, ਇਹ ਲੋਕਾਂ ਨੂੰ ਧੋਖਾ ਦੇਣਾ ਨਹੀਂ। ਮੈਂ ਤਾਂ ਦੋ ਇਲੈਕਸ਼ਨਾਂ ਜਿਹੜੀਆਂ ਲੜੀਆਂ, ਉਹਨਾਂ ਦੇ ਵਿਰੋਧੀ ਲੜੀਆਂ ਨੇ ਨਾ, ਉਹੀ ਸਭ ਤੋਂ ਵੱਡਾ ਉਰੇ ਫੇਸ ਹੁੰਦੇ ਸੀ ਵੀ ਇਹ ਕਲੀਅਰ ਕਰਨ ਚਿਹਰਾ ਕੌਣ ਆ, ਚਿਹਰਾ ਵੜਿੰਗ ਆ ਜਾਂ ਚਿਹਰਾ ਇਸ ਵੇਲੇ ਜਿਹੜੀ ਆ ਉਹ ਜਿਹੜਾ ਇਹ ਬੈਂਸ ਬ੍ਰਦਰਸ ਨੇ ਕਾਂਗਰਸ ਦਾ। ਇਹਨਾਂ ਨੂੰ ਤਾਂ ਵਿਚਾਰੇ ਨੇ ਚੁਟਕਲੇ ਚੁਟਕਲੇ ਸੁਣਾ ਕੇ ਇਹੋ ਜਿਹੀਆਂ ਗੱਲਾਂ ਏ ਮੀਡੀਆ ਨੂੰ ਮਗਰ ਲਾਉਣਾ ਏ। ਅਸੀਂ ਡਿਵੈਲਪਮੈਂਟ ਦੀ ਗੱਲ ਕਰਨੀ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਤੇ ਪ੍ਰਚਾਰ ਦੇ ਵਿੱਚ ਹੁਣ ਦਿਨ 15 ਰਹਿ ਗਏ ਨੇ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਹੋ, 14 ਦਿਨ ਦਾ ਪ੍ਰਚਾਰ ਰਹਿ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਗੱਲ ਤੁਹਾਡੀ ਠੀਕ ਆ, ਜਿਹੜੇ ਦਿਨ ਨੇ ਉਹ ਹੁਣ ਤੇ ਉਹ ਇਹ ਕਲੀਅਰ ਹੁੰਦਾ ਜਾ ਰਿਹਾ, ਕਲੈਰਿਟੀ ਵਾਲਾ ਜਿਹੜਾ ਉਹ ਲੁਧਿਆਣਾ 'ਚ ਚੱਲਦਾ ਜਾ ਰਿਹਾ ਏ। ਤੇ ਦੂਜੇ ਪਾਸੇ ਜਿਹੜਾ ਇਹ ਤੁਸੀਂ ਅੰਦਾਜ਼ਾ ਲਾਓ, ਤੁਸੀਂ ਮਤਲਬ ਇਹਨੂੰ ਸਮਝੋ ਗੱਲ ਨੂੰ, ਇੱਕ ਪਾਸੇ ਅੱਜ ਕੇਜਰੀਵਾਲ ਸਾਹਿਬ, ਤੁਸੀਂ ਦੇਖੋ ਕਿਵੇਂ ਮੂਰਖ ਕਿਵੇਂ ਬਣਾ ਰਹੇ ਹੋ, ਇਹ ਸਵਾਲ ਤੁਸੀਂ ਜ਼ਰੂਰ ਕਰਿਓ। ਇੱਕ ਪਾਸੇ ਕੇਜਰੀਵਾਲ, ਇੱਕ ਪਾਸੇ ਜਿਹੜਾ ਦਵਿੰਦਰ ਯਾਦਵ ਸਾਡੇ ਜਨਰਲ ਸੈਕਟਰੀ ਕਾਂਗਰਸ ਦੇ ਉਰੇ ਦੇ ਪੰਜਾਬ ਪ੍ਰਭਾਰੀ ਨੇ ਤੇ ਦਿੱਲੀ ਦੇ ਪ੍ਰਧਾਨ ਨੇ, ਅੱਜ ਦੋਨੋਂ ਜੱਫੀਆਂ ਪਾ ਕੇ ਸਾਰਾ ਦਿਨ ਦਿੱਲੀ 'ਚ ਕੰਪੇਨ ਕਰ ਰਹੇ ਆ ਦੋਨੋਂ ਜਾਣੇ।
ਪੰਜਾਬ ਪ੍ਰਭਾਰੀ,
ਤੇ ਪੰਜਾਬ 'ਚ ਜਦੋਂ ਆਉਣਾ ਏ ਫਿਰ ਦੋਨਾਂ ਨੇ ਉਰੇ ਆ ਕੇ ਲੋਕਾਂ ਨੂੰ ਝੂਠ ਬੋਲਣਾ, ਗੁੰਮਰਾਹ ਕਰਨਾ ਏ, ਇੱਕ ਦੂਜੇ ਦੇ ਖਿਲਾਫ ਬੋਲਣਾ ਏ। ਹੁਣ ਤੁਸੀਂ ਮੈਨੂੰ ਦੱਸੋ ਟਾਲ ਸਾਹਿਬ, ਇਦੋਂ ਵੱਡੀ ਠੱਗੀ ਕੋਈ ਹੋ ਸਕਦੀ ਹੈ? ਤੁਸੀਂ ਮੈਨੂੰ ਦੱਸੋ, ਇਦੋਂ ਵੱਡਾ ਗੁੰਮਰਾਹ ਕਰਨਾ ਕਿਸੇ ਨੂੰ ਹੋ ਸਕਦਾ ਵੋਟਰ ਨੂੰ? ਉੱਥੇ ਦੋਨੋਂ ਇਕੱਠੇ, ਇੱਥੇ ਜਦੋਂ ਪਹੁੰਚਣਾ ਏ ਪੰਜਾਬ 'ਚ ਤਾਂ ਅਲੱਗ-ਅਲੱਗ ਹੋ ਜਾਣਾ। ਇਹ ਲੋਕਾਂ ਨੂੰ ਗੁੰਮਰਾਹ ਕਰਨਾ ਨਹੀਂ, ਇਹ ਲੋਕਾਂ ਨੂੰ ਧੋਖਾ ਦੇਣਾ ਨਹੀਂ। ਐਦੂੰ ਵੱਧ ਵਿਸ਼ਵਾਸਘਾਤ ਕੀ ਹੋਊਗਾ? ਮੈਨੂੰ ਇਹਦਾ ਜਵਾਬ ਆ ਜਿਹੜੀ ਉਹ ਕਾਂਗਰਸ ਪਾਰਟੀ ਤੇ ਆਮ ਆਦਮੀ ਦੇ ਰਹੇ।
ਕੇਜਰੀਵਾਲ ਕੱਲ ਪੰਜਾਬ ਪਹੁੰਚ ਰਹੇ ਨੇ, ਪ੍ਰਚਾਰ ਕਰਨਗੇ। ਕਿਸ ਤਰ੍ਹਾਂ ਦੇਖਦੇ ਹੋ ਕਿ ਕੇਜਰੀਵਾਲ ਜਦੋਂ ਪੰਜਾਬ ਵਿੱਚ ਪ੍ਰਚਾਰ ਕਰਨ ਆਣਗੇ ਤੇ ਕੀ ਸਿਨੈਰੀਓ ਰਹੇਗਾ?
ਨਹੀਂ, ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਸਿਰਫ 2 ਤਰੀਕ ਤੱਕ ਇਹ ਬਾਹਰ ਨੇ। ਲੋਕ ਉਹਨਾਂ ਨੂੰ ਪ੍ਰਚਾਰ ਜਾਂ ਲੋਕ ਉਹਨਾਂ ਦਾ ਕੀ ਕਰਨਗੇ? 2 ਤਰੀਕ ਨੂੰ ਉਹਨਾਂ ਨੇ ਦੁਬਾਰਾ ਜਾ ਕੇ ਉਹੀ 10 ਨੰਬਰ ਬੈਰਕ, 10 ਨੰਬਰੀ ਜਿਵੇਂ ਜਾਂਦਾ ਹੁੰਦਾ, ਉਹਨਾਂ ਨੇ ਜੇਲ੍ਹ ਚਲੇ ਜਾਣਾ। ਹੁਣ ਕਾਹਦਾ ਪ੍ਰਚਾਰ? ਹੁਣ ਤਾਂ ਬਿਲਕੁਲ ਗੱਡੀ ਆ ਜਿਹੜੀ ਉਹ ਫੂਕ ਨਿਕਲ ਚੁੱਕੀ ਆ, ਬਿਲਕੁਲ ਐਕਸਪੋਜ਼ ਹੋ ਚੁੱਕੇ ਨੇ। ਇਸ ਵੇਲੇ 9000 ਕਰੋੜ ਰੁਪਈਆ ਦਾ ਡਾਕਾ ਮਾਰਨ ਤੋਂ ਬਾਅਦ ਉਹ ਇੱਥੇ ਆ ਰਹੇ ਆ। ਉਹਨਾਂ ਦੀ ਸੱਜੀ ਬਾਂਹ ਕੇਜਰੀਵਾਲ ਉਹ ਭੱਜਿਆ ਹੋਇਆ। ਕੱਲ ਸਵਾਤੀ ਮਾਲੀਵਾਲ, ਯਾਰ ਉਹਨੂੰ ਆਪਾਂ ਕੀ ਕਵਾਂਗੇ? ਬੀਜੇਪੀ ਆਪ ਹੀ ਮੰਨੀ ਆ ਨਾ, ਅੱਜ ਸੰਜੇ ਸਿੰਘ ਆਪ ਮੰਨੇ ਆ ਨਾ, ਜੋ ਉਹਨਾਂ ਨਾਲ ਖਿੱਚ ਧੂ ਹੋਈ ਆ, ਕੀ ਉਹਨਾਂ ਨਾਲ ਕੋਸ਼ਿਸ਼ ਕੀਤੀ ਕਰ ਰਹੇ ਸੀ ਉਹ ਅੰਦਰ ਕਰਨ ਦੀ, ਉਹ ਸਾਰੀਆਂ ਗੱਲਾਂ ਦਾ ਕੇਜਰੀਵਾਲ ਨੂੰ ਜਵਾਬ ਦੇਣਾ ਪਊਗਾ ਉਰੇ ਆ ਕੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਤੁਹਾਡੇ ਤੇ ਵਿਰੋਧੀ ਸਿਮਰਜੀਤ ਸਿੰਘ ਬੈਂਸ ਦੇ ਉੱਤੇ ਟਵੀਟ ਕੀਤਾ ਸੀ, ਉਹਨਾਂ ਨੇ ਤੁਹਾਨੂੰ ਜਵਾਬ ਦਿੱਤਾ, ਕਹਿੰਦੇ ਨੇ ਕਿ ਜਦੋਂ ਗੁਰਕੀਰਤ ਕੋਟਲੀ ਉੱਤੇ ਦੋਸ਼ ਲੱਗੇ ਸੀਗੇ ਤਾਂ ਉਦੋਂ ਮਹਿਲਾਵਾਂ ਸੇਫ ਸੀਗੀਆਂ।
ਤੇ ਭਾਈ ਮੈਨੂੰ ਕੀ ਇਹ ਕਹਿੰਦੇ ਹੋ? ਉਹ ਤਾਂ ਜੇ ਉਹਨਾਂ ਦਾ ਕੇਸ ਸੀ, ਉਹ ਤਾਂ ਕੇਸ ਇਸ ਵੇਲੇ ਉਹ ਕੇਸ ਚੋਂ ਬਰੀ ਹੋ ਕੇ ਸਭ ਕੁਝ ਜਿਹੜਾ ਹੈ ਉਹ ਸਾਫ਼ ਹੋ ਕੇ ਅੱਜ ਕੇਸ ਤੁਹਾਡੇ ਤੇ ਥੋੜੀ ਹੈ। ਤੁਸੀਂ ਤਾਂ ਜੇਲ੍ਹ 'ਚ ਜਾ ਕੇ ਆਏ ਹੋ, 10 ਮਹੀਨੇ ਜੇਲ੍ਹ 'ਚ ਰਹੇ ਹੋ ਤੇ ਤੁਹਾਡੇ ਉੱਤੇ ਉਹ ਕੇਸ ਚੱਲ ਰਹੇ ਆ। ਮੈਨੂੰ ਕੀ ਕਹਿੰਦੇ ਹੋ? ਨਾਲੇ ਤੁਹਾਡੀ ਕਾਂਗਰਸ ਪਾਰਟੀ ਆ।
ਉਹ ਕਹਿੰਦੇ ਨੇ ਕਿ ਰਵਨੀਤ ਬਿੱਟੂ ਮੈਨੂੰ ਫੋਨ ਕਰਦਾ ਰਿਹਾ ਵਾ ਕਿ ਜੇ ਮਦਦ ਕੀਤੀ ਜਾਵੇ, ਜੇ ਮੈਂ ਬੀਜੇਪੀ 'ਚ ਸ਼ਾਮਲ ਹੋ ਜਾਂਦਾ ਤਾਂ ਫਿਰ ਬਗਲਾ ਭਗਤ ਸੀਗਾ, ਹੁਣ ਰੇਪਿਸਟ ਆ, ਹੁਣ ਟੈਕਸ ਚੋਰ ਆ ਤੇ ਹੁਣ ਕਈ ਕਈ ਹੋਰ ਐਲੀਗੇਸ਼ਨ ਲਾ ਰਹੇ ਨੇ। ਮੇਰੇ ਕੋਲ ਰਿਕਾਰਡਿੰਗ ਹੈ ਜਿਹਦੇ 'ਚ ਰਵਨੀਤ ਬਿੱਟੂ ਮੇਰੇ ਤਰਲੇ ਕੱਢ ਰਿਹਾ।
ਮੈਂ ਬਿਲਕੁਲ ਟੈਕਸ ਚੋਰ ਨਹੀਂ ਕਦੇ ਕਿਹਾ। ਬਿਲਕੁਲ ਉਹਨਾਂ ਦੀ ਗੱਲਬਾਤ ਆ ਜਿਹੜੀ ਉਹ ਸਾਰੀਆਂ ਪਾਰਟੀਆਂ ਨਾਲ ਚੱਲਦੀ ਰਹੀ ਹੈ, ਇਹ ਤਾਂ ਤੁਹਾਨੂੰ ਵੀ ਪਤਾ, ਇਹ 'ਚ ਕੀ ਸ਼ੱਕ ਆ? ਪਰ ਸਾਡੀ ਹਾਈ ਕਮਾਂਡ ਨੇ ਉਹਨਾਂ ਨੂੰ ਨਹੀਂ ਜੁਆਇਨ ਕਰਾਇਆ। ਪਰ ਇਹ 'ਚ ਕੋਈ ਸ਼ੱਕ ਨਹੀਂ ਵੀ ਜਿਹੜਾ ਆਪਸ ਵਿੱਚ ਜਿਹੜਾ ਏ ਉਹ ਸਾਰੇ, ਕਿਉਂਕਿ ਮੈਂ ਤਾਂ ਲੁਧਿਆਣੇ 'ਚ ਉਹਨਾਂ ਨਾਲ 10 ਸਾਲ ਦਾ ਏ ਬਈ, ਮੈਂ ਤਾਂ 2 ਇਲੈਕਸ਼ਨਾਂ ਜਿਹੜੀਆਂ ਲੜੀਆਂ ਉਹਨਾਂ ਦੇ ਵਿਰੁੱਧ ਹੀ ਲੜੀਆਂ ਨੇ ਨਾ, ਉਹੀ ਸਭ ਤੋਂ ਵੱਡਾ ਉਰੇ ਫੇਸ ਹੁੰਦੇ ਸੀ। ਤੇ ਇਸ ਕਰਕੇ ਸਾਡਾ ਤਾਂ ਜਿਹੜਾ ਉਹ ਗੱਲਬਾਤ ਆਮ ਹੀ ਹੁੰਦੀ ਰਹੀ, ਅਸੀਂ ਤਾਂ ਰੋਜ਼ ਮਿਲਦੇ ਸੀ ਇੱਕ ਦੂਜੇ ਨੂੰ, ਅਸੀਂ ਕਿਹੜਾ ਕਿਤੋਂ ਬਾਹਰੋਂ ਆਏ ਆ, ਲੁਧਿਆਣੇ 'ਚ ਹੀ ਰਹਿੰਦੇ ਸੀ, ਟੈਲੀਫੋਨ ਤੇ ਵੀ ਗੱਲਾਂ ਹੁੰਦੀਆਂ ਸੀ। ਇਹ 100 ਗੱਲਾਂ ਏ ਜਿਹੜੀਆਂ ਉਹ ਹਮੇਸ਼ਾ ਅਸੀਂ ਪ੍ਰੋਗਰਾਮਾਂ ਤੇ ਵੀ ਮਿਲਦੇ ਸੀ। ਉਹ ਇਸ ਵੇਲੇ ਗੱਲ ਇਹ ਆ ਵੀ ਇਹ ਕਲੀਅਰ ਕਰਨ ਚਿਹਰਾ ਕੌਣ ਆ, ਚਿਹਰਾ ਵੜਿੰਗ ਆ ਜਾਂ ਚਿਹਰਾ ਇਸ ਵੇਲੇ ਜਿਹੜੀ ਆ ਉਹ ਜਿਹੜਾ ਇਹ ਬੈਂਸ ਬ੍ਰਦਰਸ ਨੇ ਕਾਂਗਰਸ ਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, Partap Bajwa ਲਗਾਤਾਰ ਜਿਹੜਾ ਤੁਹਾਡੇ ਤੇ ਟਿੱਪਣੀ ਕਰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਆ ਉਮੀਦਵਾਰ ਲੋਕ ਸਭਾ ਚੁਣ ਕੇ ਜਾਂਦੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਉੱਪਰੋਂ ਟੱਪ ਜਾਂਦੀ ਹੈ, ਹਿੰਦੀ ਪੈਰਾਂ ਦੇ ਹੇਠੋਂ ਲੱਗ ਜਾਂਦੇ, ਸਮੋਸੇ ਤੇ ਡੋਸੇ ਖਾ ਕੇ ਆ ਜਾਂਦੇ। ਸੁਸ਼ੀਲ ਰਿੰਕੂ ਤੇ ਤੁਹਾਡੇ ਨਾਮ ਦਾ ਜ਼ਿਕਰ ਕੀਤਾ ਉਹਨਾਂ ਨੇ, ਕਹਿੰਦੇ
ਛੱਡੋ ਯਾਰ, ਛੱਡੋ Partap Bajwa ਜੀ ਦੀ ਗੱਲ ਛੱਡੋ, ਤੁਸੀਂ ਜਿਹੜਾ ਇਲੈਕਸ਼ਨ ਲੜ ਰਹੇ ਹੋ ਉਹਨਾਂ ਦੀ ਗੱਲ ਕਰੋ, ਦੇਸ਼ ਦੇ ਪ੍ਰਧਾਨ ਮੰਤਰੀ ਡਿਵੈਲਪਮੈਂਟ ਦੀ ਗੱਲ ਕਰੋ, ਕਿਉਂਕਿ ਇਹ ਸਭ ਇਹਨਾਂ ਦੇ ਕੋਲ ਪੱਲੇ ਕੁਛ ਨਹੀਂਗਾ। ਇਹਨਾਂ ਨੂੰ ਤਾਂ ਵਿਚਾਰੇ ਨੇ ਚੁਟਕਲੇ ਚੁਟਕਲੇ ਸੁਣਾ ਕੇ ਇਹੋ ਜਿਹੀਆਂ ਗੱਲਾਂ ਏ ਮੀਡੀਆ ਨੂੰ ਮਗਰ ਲਾਉਣਾ ਏ। ਅਸੀਂ ਡਿਵੈਲਪਮੈਂਟ ਦੀ ਗੱਲ ਕਰਨੀ ਆ, ਅਸੀਂ ਮੈਟਰੋ ਦੀ ਗੱਲ ਕਰਨੀ ਆ। ਤੇ ਇਹ ਜਿਹੜੇ ਨੇ ਨਾ ਬਾਜਵਾ ਸਾਹਿਬ ਹੁਣੀ, ਉਹ ਸਿਰਫ ਐਂਟਰਟੇਨਮੈਂਟ ਚੈਨਲ ਆ, ਜਿਵੇਂ ਮੀਡੀਆ ਨੂੰ ਉਹਨਾਂ ਨੇ ਕੋਈ ਕੋਈ ਗੱਲ ਦੇਣੀ ਹੁੰਦੀ ਆ, ਕੋਈ ਲਾਈਨ, ਉਹ ਉਹਦਾ ਕੰਮ, ਉਹਨਾਂ ਨੂੰ ਲੋਕਾਂ ਨਾਲ ਨਹੀਂ ਮਤਲਬ। ਉਹ ਕਹਿਣ ਵੀ ਅਸੀਂ ਜੇ ਸਰਕਾਰ 'ਚ ਬਣਾਂਗੇ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਇਹ ਤਾਂ ਉਹ ਲੋਕ ਨੇ, ਸਾਡਾ ਕੋਈ ਵੀ ਬੈਨਰ ਪੋਸਟਰ ਦੇਖੋਗੇ, ਕਿਉਂਕਿ ਇਹ ਇਲੈਕਸ਼ਨ ਪ੍ਰਧਾਨ ਮੰਤਰੀ ਜੀ ਦੀ ਆ, ਆਹ ਕੱਦ ਹੋਊਗਾ ਪ੍ਰਧਾਨ ਮੰਤਰੀ ਦੀ ਤਸਵੀਰ, ਕੈਂਡੀਡੇਟ ਥੱਲੇ ਛੋਟੇ ਹੋਣਗੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਣਾਈ, ਠੋਕ ਕੇ ਕਹਿੰਦੇ ਆ ਮੋਦੀ ਜੀ ਨਾਂ ਤੇ ਵੋਟ ਮੰਗਦੇ ਆ। ਅੱਜ ਪੁੱਛੋ ਤਾਂ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਕਿਸੇ ਨੇ ਵੜਿੰਗ ਸਾਹਿਬ ਨੇ ਇਹਨਾਂ ਨੂੰ ਸ਼ਰਮ ਦਾ ਘਾਟਾ, ਬਾਜਵਾ ਸਾਹਿਬ ਦੀ ਕਿਸੇ ਨੇ ਫੋਟੋ ਲਾਈ ਆ? ਸੱਦੀ ਨਾ ਸਦਾਈ ਮੈਂ ਲਾੜੇ ਦੀ ਤਾਈ, ਇਹਨਾਂ ਦੀ ਤਾਂ ਕਿਸੇ ਨੇ ਫੋਟੋ ਨਹੀਂ ਲਾਈ ਆਪਣੇ। ਦੂਜੀ ਸੁਣ ਲਓ, ਜਿਹੜਾ ਇਹਨਾਂ ਦਾ ਕੈਂਡੀਡੇਟ ਆ ਰਾਹੁਲ ਗਾਂਧੀ, ਉਹਦੀ ਫੋਟੋ ਲਾਉਣ ਤਾਂ ਸਹੀ ਨਾ ਵੀ ਇਹ ਸਾਡਾ ਪ੍ਰਧਾਨ ਮੰਤਰੀ ਕੈਂਡੀਡੇਟ ਆ, ਕਿਸੇ ਨੇ ਫੋਟੋ ਹੀ ਨਹੀਂ ਲਾਈ। ਐਦੋਂ ਤੁਸੀਂ ਕੀ ਹੋਰ ਭਾਲਦੇ ਹੋ ਯਾਰ ਇਹਨਾਂ ਤੋਂ?
ਲਾਸਟ ਸਵਾਲ ਹੈ, ਰਾਜਾ ਵੜਿੰਗ ਕਹਿੰਦੇ ਨੇ ਕਿ ਮੈਂ ਵਿਜ਼ਨ ਡਾਕੂਮੈਂਟ ਲੈ ਕੇ ਆਉਂਗਾ ਲੁਧਿਆਣਾ ਵਾਸਤੇ। 10 ਸਾਲ ਰਵਨੀਤ ਬਿੱਟੂ ਲੁਧਿਆਣਾ ਰਹੇ ਨੇ, ਉਹਨਾਂ ਦਾ ਕੋਈ
ਵਿਜ਼ਨ ਲਿਆਓ, ਕੁਛ ਲਿਆਓ, ਜਦੋਂ ਤੁਹਾਡਾ ਜਿਹੜਾ ਪ੍ਰਾਈਮ ਮਿਨਿਸਟਰ ਕੈਂਡੀਡੇਟ ਆ ਤੁਸੀਂ ਉਹਦੀ ਫੋਟੋ ਤਾਂ ਲਾ ਲਓ। ਜੇ ਤੁਹਾਡੀ ਸਰਕਾਰ ਹੀ ਨਹੀਂ ਬਣਨੀ, ਤੁਸੀਂ ਉਹ ਵਿਜ਼ਨ ਡਾਕੂਮੈਂਟ ਤੁਸੀਂ ਕਰਨਾ ਕੀ ਆ? ਉਹ ਤਾਂ ਮੈਂ ਵੀ ਕਾਂਗਰਸ 10 ਸਾਲ ਰਿਹਾ ਸੀ, ਮੈਂ ਵੀ ਡਾਕੂਮੈਂਟ ਜਾਰੀ ਕਰਦਾ ਸੀ, ਪਰ ਉੱਥੇ ਜਾ ਕੇ ਸਰਕਾਰ ਤਾਂ ਮੋਦੀ ਸਾਹਿਬ ਦੀ ਆਉਣੀ ਆ ਨਾ, ਤੁਹਾਨੂੰ ਕਿਹਨੇ ਪੁੱਛਣਾ ਹੈ? ਤੁਸੀਂ ਕਰੀ ਜਾਓ ਡਾਕੂਮੈਂਟ ਜਾਰੀ।
ਜੀ ਬਿਲਕੁਲ, ਇਹ ਸੀਗੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ, ਜਿਹੜੇ ਸਿਮਰ ਬੈਂਸ ਦੇ ਸਵਾਲਾਂ ਦਾ ਠੋਕਵਾਂ ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ Partap Bajwa ਨੂੰ ਲੈ ਕੇ ਕਹਿੰਦੇ ਨੇ ਕਿ Partap Bajwa ਐਂਟਰਟੇਨਮੈਂਟ ਚੈਨਲ ਨੇ, ਉਹ ਮੀਡੀਆ ਨੂੰ ਸਿਰਫ ਐਂਟਰਟੇਨਮੈਂਟ ਕਰਨ ਵਾਸਤੇ ਬਿਆਨ ਦਿੰਦੇ ਨੇ ਤੇ ਰਾਜਾ ਵੜਿੰਗ ਦੇ ਬਿਆਨਾਂ ਦਾ ਵੀ ਉਹਨਾਂ ਵੱਲੋਂ ਠੋਕਵਾਂ ਜਵਾਬ ਦਿੱਤਾ ਜਾ ਰਿਹਾ। ਕੈਮਰਾ ਪਰਸਨ ਮੀਤ ਦੇ ਨਾਲ ਵਿਵੇਕ ਟਾਲ, charcha tv, Ludhiana.